ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਅੰਮ੍ਰਿਤ ਵੇਲੇ ਨਿਤ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ, ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀਆਂ ਕਈਆਂ ਮਹੀਨਿਆਂ ਤੋਂ ਕਥਾ ਕਹਾਣੀਆਂ ਅਮਰ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ, ਅੱਜ ਵੀ ਉਸੇ ਹੀ ਅਮਰ ਕਥਾ ਦੀ ਲੜੀ ਵਿੱਚੋਂ ਸਤਿਗੁਰਾਂ ਦੇ ਪਾਵਨ ਜੀਵਨ ਨੂੰ ਵਿਚਾਰਦਿਆਂ ਹੋਇਆਂ ਕੁਝ ਕੁ ਆਪਾਂ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਕੱਲ੍ਹ ਆਪਾਂ ਇੱਕ ਗੱਲ ਸਮਝ ਰਹੇ ਸਾਂ ਵੀ ਖੰਡਾਂ ਬ੍ਰਹਮੰਡਾਂ ਦਾ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਣ ਦਾ ਕਾਰਨ ਹੁਣ ਦੇਖੋ, ਸਵਰਗ ਸਾਡੇ ਦੇਸ਼ ਦਾ ਨਹੀਂ, ਸਵਰਗ ਕੋਈ ਦੇਸ਼ ਵੱਖਰਾ ਹੈ, ਨਰਕ ਕੋਈ ਵੱਖਰਾ ਹੈ। ਇਹ ਗੱਲ ਵੱਖਰੀ ਹੈ ਕਿ ਸਾਡੇ ਕੁਝ ਵਿਦਵਾਨਾਂ ਨੇ ਇੱਕ ਗੱਲ ਨੂੰ ਮੰਨ ਲਿਆ ਵੀ ਸਵਰਗ ਵਿੱਚ ਸੁੱਖ ਨੂੰ ਸੁੱਖ ਆ, ਤੇ ਅੱਜ ਜਿਹਨੂੰ ਇੱਥੇ ਸੁੱਖ ਆ, ਸਰੀਰਕ ਸੁੱਖ, ਮਨ ਦਾ ਸੁੱਖ ਤਾਂ ਨਹੀਂ ਹੈ ਕਿਸੇ ਨੂੰ। ਇਹ ਤੇ ਦਾਅਵੇ ਨਾਲ ਗੱਲ ਕਹੀ ਜਾ ਸਕਦੀ ਆ ਕਿ ਮਨ ਦਾ ਸੁੱਖ ਕਿਸੇ ਨੂੰ ਨਹੀਂ, ਕੁਝ ਚੰਦ ਰੱਬ ਦੇ ਪਿਆਰਿਆਂ ਨੂੰ ਛੱਡ ਕੇ। ਮਨ ਦਾ ਸੁੱਖ ਸਾਰਿਆਂ ਕੋਲ ਨਹੀਂ ਹੁੰਦਾ। ਸਿਕੰਦਰ ਬਾਦਸ਼ਾਹ ਤੁਸੀਂ ਸੁਣਿਆ ਹੋਊਗਾ, ਬੇਅੰਤ ਕਤਲੇਆਮ ਕਰਕੇ ਬਹੁਤ ਵੱਡੇ ਰਾਜ ਦਾ ਮਾਲਕ ਹੋਇਆ। ਜਦੋਂ ਹਿੰਦੁਸਤਾਨ ਚੋਂ ਲੁੱਟ ਕੇ ਜਾ ਰਿਹਾ ਸੀ ਨਾ, ਇੱਕ ਫਿਰ ਸੋਮਨਾਥ ਮੰਦਿਰ ਬਹੁਤ ਵੱਡਾ ਮੰਦਿਰ ਆ, ਸੋਮਨਾਥ ਮੰਦਿਰ। ਉਹਨੂੰ ਸੋਨੇ ਦੇ ਦਰਵਾਜ਼ੇ ਲੱਗੇ ਸੀ, ਸੋਨੇ ਦੇ ਦਰਵਾਜ਼ੇ। ਉਹ ਲੁੱਟ ਕੇ ਨਾ, ਲਾਹ ਕੇ ਦਰਵਾਜ਼ੇ ਤੇ ਲੁੱਟ ਕੇ ਹੋਰ ਧਨ ਦੌਲਤ ਵਾਪਸ ਮੁੜ ਰਿਹਾ ਸੀ। ਜਦੋਂ ਦਰਿਆ ਪਾਰ ਕਰਦਾ ਸੀ, ਫੌਜਾਂ ਬੇਅੰਤ ਫੌਜਾਂ ਸੀ ਉਹਦੇ ਕੋਲ। ਉਹ ਦਰਿਆ ਦੇ ਕੰਢੇ ਤੇ ਆਰਾਮ ਦੇ ਨਾਲ ਸੁੱਤਾ, ਆਰਾਮ ਦੇ ਨਾਲ ਸੁੱਤਾ ਪਿਆ ਹੋਇਆ, ਜਾਗਦਾ ਮਤਲਬ ਜੀ, ਸੁੱਤਾ ਨਹੀਂ, ਲੇਟਿਆ ਹੋਇਆ। ਪੁੱਛਿਆ, ਇਹ ਐਡਾ ਵੱਡਾ ਕਾਫਲਾ ਕਿਹਦਾ ਹੈ? ਲੋਕਾਂ ਕਹੇ ਸਿਕੰਦਰ ਬਾਦਸ਼ਾਹ। ਕਹਿੰਦੇ, ਮੈਂ ਉਹਨੂੰ ਮਿਲਣਾ ਚਾਹੁੰਦਾ ਹਾਂ, ਮਿਲਾ ਦੋਗੇ? ਉਹ ਕਹਿੰਦੇ, ਪਿੱਛੇ ਆ ਰਿਹਾ, ਮਿਲ ਜੂਗਾ, ਮਿਲਾ ਦਾਂਗੇ। ਹੁਣ ਫਕੀਰ ਮਸਤ ਫਕੀਰ ਸੀਗਾ, ਮਨ ਦਾ ਸੁੱਖ ਸੀਗਾ, ਤਨ ਦਾ ਸੁੱਖ ਨਹੀਂ। ਤਨ ਨੂੰ ਥੱਲੇ ਲੇਟਣ ਡਿਆ, ਉਹ ਧਰਤੀ ਤੇ ਲੇਟਦਾ ਹੈ ਦਰਿਆ ਦੇ ਕਿਨਾਰੇ ਤੇ। ਤਨ ਦਾ ਸੁੱਖ ਨਹੀਂ, ਮਨ ਦਾ ਸੁੱਖ ਹੈ। ਸਿਪਾਹੀਆਂ ਨੇ ਜਦੋਂ ਲਾਗੇ ਆ ਗਿਆ ਸਿਕੰਦਰ ਬਾਦਸ਼ਾਹ ਨੂੰ ਕਿਹਾ ਵੀ ਤੈਨੂੰ ਫਕੀਰ ਯਾਦ ਕਰਦਾ। ਹੁਣ ਫਕੀਰਾਂ ਕੋਲੋਂ ਪਿਆਰੋ ਸਾਰੇ ਹੀ ਡਰਦੇ ਆ, ਭਾਵੇਂ ਕੋਈ ਰਾਜਾ ਮਹਾਰਾਜ, ਭਾਵੇਂ ਕੋਈ ਛਤਰਪਤੀ ਰਾਜਾ ਹੋਵੇ।
ਕੋਈ ਜ਼ਿਆਦਾ ਨਿਰਦਈ ਹੋਵੇ, ਔਰੰਗਜ਼ੇਬ ਵਰਗਾ, ਤੇ ਵੱਖਰੀ ਗੱਲ, ਪੁੱਠੀ ਖੱਲ ਫਕੀਰ ਦੀ ਲਾਹ ਦੇਵੇ, ਰੱਬ ਦੇ ਪਿਆਰੇ ਦੀ, ਸਰਮਦ ਵਰਗੇ ਦੀ। ਤੇ ਨਹੀਂ ਤੇ ਤਕਰੀਬਨ ਤਕਰੀਬਨ ਸਭ ਰੱਬ ਦੇ ਪਿਆਰਿਆਂ ਤੋਂ, ਫਕੀਰਾਂ ਤੋਂ ਡਰਦੇ ਆ, ਕਿਉਂਕਿ ਉਹਨਾਂ ਨੂੰ ਸਰੀਰ ਦੀ ਤੇ ਕੋਈ ਪਰਵਾਹ ਨਹੀਂ, ਉਹਨਾਂ ਨੂੰ ਕੋਈ ਕਸ਼ਟ ਦੇਵੇ, ਉਹਨਾਂ ਨੂੰ ਕੋਈ ਦੁੱਖ ਦੇਵੇ, ਉਹਨਾਂ ਦਾ ਮਨ ਸੁਖੀ ਆ। ਜਦੋਂ ਲਾਗੇ ਆ ਗਿਆ ਸਿਕੰਦਰ, ਪੁੱਛਿਆ, ਤੈਨੂੰ ਫਕੀਰ ਮਿਲਣਾ ਚਾਹੁੰਦਾ। ਫਕੀਰ ਦੇ ਕੋਲ ਚਲੇ ਗਿਆ। ਕਹਿੰਦਾ, ਹਾਂ ਫਕੀਰ ਜੀ, ਕਿਵੇਂ ਯਾਦ ਕੀਤਾ? ਕਹਿੰਦੇ, ਕਿੱਥੋਂ ਆਇਆ? ਕਹਿੰਦਾ, ਲੁੱਟ ਪੁੱਟ ਕੇ ਆਇਆ, ਆਪਣੇ ਦੇਸ਼ ਨੂੰ ਜਾ ਰਿਹਾ। ਕਹਿੰਦਾ, ਫਿਰ ਕੀ ਕਰੇਗਾ? ਕਹਿੰਦਾ, ਫਿਰ ਅਗਲਾ ਕੋਈ ਇਲਾਕਾ ਜਿੱਤ ਲਵਾਂਗੇ। ਕਹਿੰਦਾ, ਫੇਰ? ਕਹਿੰਦਾ, ਫੇਰ ਅਗਲਾ ਇਲਾਕਾ ਜਿੱਤ ਲਵਾਂਗੇ। ਕੋਈ ਇਸ ਤਰ੍ਹਾਂ ਚਾਰ ਪੰਜ ਵਾਰੀ ਸਵਾਲ ਜਵਾਬ ਜਿਹੇ ਹੋਏ। ਤੇ ਫਕੀਰ ਕਹੀ ਗਿਆ, ਫੇਰ ਕੀ ਕਰੇਗਾ? ਅਖੀਰ ਉਹਨੂੰ ਕਿਹਾ, ਫੇਰ ਆਰਾਮ ਕਰੂੰਗਾ, ਸਾਰਾ ਇਲਾਕਾ ਜਿੱਤ ਕੇ ਫੇਰ ਆਰਾਮ ਕਰੂੰਗਾ। ਉਹ ਕਹਿੰਦਾ, ਭਲਿਆ ਲੋਕਾ, ਇੰਨੀ ਦੁਨੀਆ ਮਾਰ ਕੇ, ਇੰਨਾ ਦੁਖੀ ਹੋ ਕੇ ਆਰਾਮ ਕਰੇਗਾ? ਮੇਰੇ ਕੋਲ ਤੇ ਇੱਕ ਮਰਲਾ ਜੀ ਜਗ੍ਹਾ ਵੀ ਹੈ ਨਹੀਂ। ਅੱਜ ਜਿੱਥੇ ਮੈਂ ਲੇਟਣ ਡਿਆ ਨਾ, ਇਹ ਵੀ ਮੇਰਾ ਹੀ ਨਹੀਂ, ਇਹ ਵੀ ਸਰਕਾਰ ਦੀ ਆ, ਦਰਿਆ ਏ, ਉਹਦੇ ਕਿਨਾਰੇ ਤੇ ਪਿਆ, ਇਹ ਵੀ ਮੇਰਾ ਨਹੀਂ। ਮੇਰੇ ਕੋਲ ਤਾਂ ਓਨਾ ਚਿਰ ਹੈ ਜਿੰਨਾ ਚਿਰ ਮੈਂ ਇੱਥੇ ਪਿਆ ਹਾਂ, ਜਾਂ ਛੱਡ ਦਿਓ, ਸਰਕਾਰ ਦਾ ਹੈ। ਤੂੰ ਇੰਨੀ ਦੁਨੀਆ ਮਾਰ ਕੇ, ਇੰਨੇ ਪੁਆੜੇ ਕਰਕੇ, ਇੰਨੇ ਜੱਬਾਂ ਵਿੱਚ ਪੈ ਕੇ ਫੇਰ ਸੁੱਖ ਮਾਣੇਗਾ? ਆ ਦੇਖ, ਮੈਂ ਸੁੱਖ ਮਾਣ ਰਿਹਾ। ਇਹ ਬੋਲ ਜਿਹੜੇ ਸੀ, ਸ਼ਬਦ ਬੋਲੇ ਉਸ ਫਕੀਰ ਨੇ, ਉਹਨੂੰ ਤੀਰ ਵਾਂਗੂ ਚੁਭੇ। ਜਾਂਦਾ ਹੀ ਰਸਤੇ ਵਿੱਚ ਬਿਮਾਰ ਹੋ ਗਿਆ। ਜਾਂਦਾ ਹੀ ਰਸਤੇ ਵਿੱਚ ਬਿਮਾਰ ਹੋ ਗਿਆ, ਫਿਰ ਠੀਕ ਨਹੀਂ ਹੋਇਆ।
ਅਖੀਰ ਮਰ ਕੇ ਹੀ ਖਹਿੜਾ ਛੁੱਟਿਆ। ਭਾਵ ਕਹਿਣ ਦਾ, ਇੱਕ ਸਿਕੰਦਰ ਬਾਦਸ਼ਾਹ ਦੁਨੀਆ ਦਾ ਬਹੁਤ ਵੱਡਾ ਅਮੀਰ, ਮਨ ਦਾ ਸੁੱਖ ਨਹੀਂ, ਤਨ ਦਾ ਸੁੱਖ ਹੈ। ਇੱਕ ਫਕੀਰ ਦੇ ਕੋਲ ਚੰਗੇ ਕੱਪੜੇ ਵੀ ਨਹੀਂ, ਦਰਿਆ ਦੀ ਪਰੜੀ ਤੇ ਸੁੱਤਾ ਏ, ਸੁਖੀ ਹੈ। ਪਾਤਸ਼ਾਹ ਨੇ ਇੱਕ ਸਾਨੂੰ ਲਿਖ ਕੇ ਗੱਲ ਦਿੱਤੀ। ਲਿਖ ਕੇ ਕਿਉਂ ਦਿੱਤੀ, ਇਹਦੀ ਵਿਚਾਰ ਕਰਦੇ ਬਈ ਜੇ ਜ਼ਬਾਨੀ ਗੱਲ ਜਿਹੜੀ ਆ ਹਵਾ ਵਿੱਚ ਉੱਡ ਜਾਂਦੀ ਹੈ, ਜ਼ਬਾਨੀ ਗੱਲ ਕੀਤੀ ਹੋਈ ਹਵਾ ਵਿੱਚ ਉੱਡ ਜਾਂਦੀ, ਉਹਦਾ ਕੋਈ ਸਬੂਤ ਨਹੀਂ ਹੁੰਦਾ ਵੀ ਕਹੀ ਸੀ ਜਾਂ ਨਹੀਂ ਕਹੀ, ਇਹ ਕੋਈ ਪਤਾ ਨਹੀਂ ਹੁੰਦਾ। ਹਵਾ ਹੈ, ਹਵਾ ਰਾਹੀਂ ਬੋਲ ਅੰਦਰੋਂ ਨਿਕਲੇ ਤੇ ਹਵਾ ਵਿੱਚ ਹੀ ਵਹਿ ਤੁਰੇ।